ਯੂਟਿਊਬ ਚੈਨਲਾਂ ਤੇ ਅਕਸਰ ਬਹੁਤ ਲੋਕ ਆਉਂਦੇ ਨੇ, ਵੀਡੀਓਜ਼ ਨੂੰ ਵੇਖਦੇ ਨੇ, ਲਾਈਕ ਵੀ ਨਹੀਂ ਕਰਦੇ, ਸ਼ੇਅਰ ਵੀ ਨਹੀਂ ਕਰਦੇ, ਕਮੈਂਟ ਵੀ ਨਹੀਂ ਕਰਦੇ। ਅਹ ਉਹਨਾਂ ਨੂੰ ਲੱਗਦਾ ਸਿਰਫ ਵੀਡੀਓ ਹੀ ਵੇਖਣੀ ਹੁੰਦੀ ਹੈ, ਬਾਕੀ ਚੈਨਲ ਨਾਲ ਉਹਨਾਂ ਦਾ ਕੋਈ ਵੀ ਸਰੋਕਾਰ ਨਹੀਂ ਹੁੰਦਾ। ਲੇਕਿਨ ਮੈਂ ਤੁਹਾਨੂੰ ਇੱਕ ਪਰਸਨਲ ਤੌਰ ਤੇ ਬੇਨਤੀ ਕਰਾਂਗਾ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਬੈਲ ਆਈਕਨ ਵੀ ਪ੍ਰੈਸ ਕਰਿਆ ਕਰੋ, ਤਾਂ ਕਿ ਚੈਨਲ ਦੇ ਨਾਲ ਤੁਹਾਡਾ ਰਿਸ਼ਤਾ ਜਿਹੜਾ ਉਹ ਬਣਿਆ ਰਹੇ ਔਰ ਤੁਸੀਂ ਚੈਨਲ ਐਡਮਿਨ ਨੂੰ ਹਮੇਸ਼ਾ ਉਤਸ਼ਾਹਿਤ ਕਰਦੇ ਰਹੋ, ਤਾਂ ਕਿ ਤੁਹਾਡੇ ਵਾਸਤੇ ਉਹ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦਾ ਰਹੇ। ਅ, ਸਾਡੇ ਚੈਨਲ ਤੇ ਜਿਹੜੀਆਂ ਮੈਡਨੈਸ ਬੰਥਸ ਵੀਡੀਓ ਨੇ, ਉਹਨਾਂ ਨੂੰ ਲੱਭਣ ਦਾ ਇੱਕ ਸੌਖਾ ਤਰੀਕਾ ਹੈ ਕਿ ਤੁਸੀਂ ਅ, ਯੂਟਿਊਬ ਤੇ ਜਾਓ, ਪੰਜਾਬੀ ਲੋਕ ਕਾਵਿ ਰੂਪਾਂ ਵਿੱਚੋਂ ਔਰ ਪੰਜਾਬੀ ਅ, ਵਿਆਹਾਂ ਦੀ ਰਸਮਾਂ ਵਿੱਚੋਂ ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਹ ਲਿਖੋ, ਤੁਹਾਡੇ ਸਾਹਮਣੇ ਵੀਡੀਓ ਆ ਜਾਏਗੀ। ਜਿਵੇਂ ਅ, ਡੋਲੀ randhawa paramjit, ਜਾਗੋ randhawa paramjit, ladies sangeet randhawa paramjit, ਅ, ਵਟਣਾ ਸੈਰੇਮਨੀ randhawa paramjit. ਤੁਸੀਂ ਇੰਜੋਏ ਕਰ ਸਕਦੇ ਹੋ ਔਰ ਮੈਂ ਮਹਿਸੂਸ ਕਰਦਾ ਕਿ ਸਾਡੇ ਚੈਨਲ ਦੀ ਹੌਸਲਾ ਅਫਜ਼ਾਈ ਵਾਸਤੇ ਤੁਸੀਂ ਕਮੈਂਟ ਵੀ ਕਰਿਓ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਓਕੇ ਦੋਸਤੋ, ਅੱਜ ਇੰਨਾ ਹੀ, ਫਿਰ ਮਿਲਾਂਗੇ ਅਗਲੀ ਵੀਡੀਓ 'ਚ। ਵੇਖਦੇ ਰਹਿਣਾ Randhawa Paramjit YouTube channel. Bye bye, take care.
ਦੋਸਤੋ, randhawa paramjit ਯੂਟਿਊਬ ਚੈਨਲ ਅਤੇ ਤੁਹਾਡੇ ਪਿਆਰ ਦੀ ਹੱਲਾਸ਼ੇਰੀ ਸਦਕਾ ਮੈਂ ਕਾਫੀ ਦੇਰ ਤੋਂ ਤੁਹਾਨੂੰ ਗੀਤ ਸੁਣਾ ਰਹੀ ਹਾਂ। ਲੋਕ ਗੀਤਾਂ ਰਾਹੀਂ ਆਪ ਸਭ ਜੀ ਦਾ ਮਨੋਰੰਜਨ ਕਰ ਰਹੀ ਹਾਂ। ਵਿਰਸੇ ਦੀ ਬਾਤ ਅਤੇ ਸੁਰਾਂ ਵਿਰਾਸਤ ਦੀਆਂ ਸੁਣਾ ਰਹੀ ਹਾਂ। ਇਹ ਰਿਸ਼ਤਾ ਦਿਨੋਂ ਦਿਨ ਪੀਡਾ ਹੁੰਦਾ ਜਾ ਰਿਹਾ ਹੈ। ਤੁਸੀਂ ਸੁਣਦੇ ਰਹੋ ਅਤੇ ਮੈਂ ਆਪ ਜੀ ਨੂੰ ਗੀਤ ਸੁਣਾਉਂਦੀ ਰਹਾਂ। ਇਸ ਤਰ੍ਹਾਂ ਗੀਤਾਂ ਦੀ ਸਾਂਝ ਅਤੇ ਉਮਰ ਲੰਮੇਰੀ ਹੁੰਦੀ ਰਹੇ, ਇਹੋ ਮੇਰੀ ਦੁਆ ਹੈ। ਚਲੋ ਫਿਰ ਸੁਣਾਉਂਦੀ ਹਾਂ ਗੀਤ, ਸੁਣੋ ਸਾਰੇ ਜਣੇ। ਘੱਗਰਾ ਸਵਾ ਦੇ ਜੱਟਾ ਕਾਲੀ ਸੂਫ਼ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲਾ। ਘੱਗਰਾ ਸਵਾ ਦੇ ਜੱਟਾ ਕਾਲੀ ਸੂਫ਼ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲਾ। ਦਿਲਾਂ ਦੇ ਆ ਮਹਿਰਮਾ ਤੂੰ ਮੰਨ ਮੇਰੀਆਂ, ਵੇ ਤੂੰ ਮਾਹੀਏ ਮੁਰੱਬਿਆਂ ਵਾਲਾ। ਦਿਲਾਂ ਦੇ ਆ ਮਹਿਰਮਾ ਤੂੰ ਮੰਨ ਮੇਰੀਆਂ, ਵੇ ਤੂੰ ਮਾਹੀਏ ਮੁਰੱਬਿਆਂ ਵਾਲਾ। ਸੁੱਥਣ ਸਵਾਲਾ ਬਿੱਲੋ ਪਾਪਲੀਨ ਦੀ, ਵਿੱਚ ਰੱਸੀ ਦਾ ਪਵਾ ਲੈ ਨਾਲਾ। ਸੁੱਥਣ ਸਵਾਲਾ ਬਿੱਲੋ ਪਾਪਲੀਨ ਦੀ, ਵਿੱਚ ਰੱਸੀ ਦਾ ਪਵਾ ਲੈ ਨਾਲਾ।
ਹਾਲੇ ਨੀ ਤੂੰ ਗੱਲ ਮੇਰੀ ਸੁਣ ਜੱਟੀਏ, ਤੈਨੂੰ ਆਖਦਾ ਮੁਰੱਬਿਆਂ ਵਾਲਾ। ਹਾਲੇ ਨੀ ਤੂੰ ਗੱਲ ਮੇਰੀ ਸੁਣ ਜੱਟੀਏ, ਤੈਨੂੰ ਆਖਦਾ ਮੁਰੱਬਿਆਂ ਵਾਲਾ। ਘੱਗਰਾ ਸਵਾ ਦੇ ਨਹੀਂ ਤੇ ਪੇਕੇ ਚਲੀ ਜਾਊਂਗੀ, ਕਰੇਗਾ ਤੂੰ ਮਿੰਨਤਾਂ ਮੈਂ ਮੁੜ ਕੇ ਨਹੀਂ ਆਊਂਗੀ। ਘੱਗਰਾ ਸਵਾ ਦੇ ਨਹੀਂ ਤਾਂ ਪੇਕੇ ਚਲੀ ਜਾਊਂਗੀ, ਕਰੇਗਾ ਤੂੰ ਮਿੰਨਤਾਂ ਮੈਂ ਮੁੜ ਕੇ ਨਹੀਂ ਆਊਂਗੀ। ਸੌ ਦੀ ਤੈਨੂੰ ਇੱਕ ਮੈਂ ਸੁਣਾਵਾਂ ਹਾਣੀਆਂ, ਮੇਰੀ ਗੱਲ ਹਿਰਦੇ ਵਿੱਚ ਪਾ ਲੈ। ਘੱਗਰਾ ਸਵਾ ਦੇ ਜੱਟਾ ਕਾਲੀ ਸੂਫ਼ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲ। ਘੱਗਰਾ ਸਵਾ ਦੇ ਜੱਟਾ ਕਾਲੀ ਸੂਫ਼ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲ। ਸੂਟ ਤੂੰ ਸਵਾ ਦੇ ਜੱਟਾ ਬਰਬਰੀ ਦਾ, ਨਾਲ ਲੈ ਦੇ ਦੁਪੱਟੜਾ ਕਾਲਾ। ਸੂਟ ਤੂੰ ਸਵਾ ਦੇ ਜੱਟਾ ਬਰਬਰੀ ਦਾ, ਨਾਲ ਲੈ ਦੇ ਦੁਪੱਟੜਾ ਕਾਲਾ। ਦਿਲਾਂ ਦੇ ਆ ਮਹਿਰਮਾ ਤੂੰ ਮੰਨ ਮੇਰੀਆਂ, ਵੇ ਤੂੰ ਮਾਹੀਏ ਮੁਰੱਬਿਆਂ ਵਾਲਾ। ਦਿਲਾਂ ਦੇ ਆ ਮਹਿਰਮਾ ਤੂੰ ਮੰਨ ਮੇਰੀਆਂ, ਵੇ ਤੂੰ ਮਾਹੀਏ ਮੁਰੱਬਿਆਂ ਵਾਲਾ। ਸੂਟ ਸਵਾ ਲੈ ਬਿੱਲਾ ਲੀਜ਼ੀ ਬੀਜ਼ੀ ਦਾ, ਕਦੇ ਮੰਗੀ ਨਾ ਦੁਪੱਟੜਾ ਕਾਲਾ। ਸੂਟ ਸਵਾ ਲੈ ਬਿੱਲਾ ਲੀਜ਼ੀ ਬੀਜ਼ੀ ਦਾ, ਕਦੇ ਮੰਗੀ ਨਾ ਦੁਪੱਟੜਾ ਕਾਲਾ। ਹਾਲੇ ਨੀ ਤੂੰ ਗੱਲ ਮੇਰੀ ਸੁਣ ਜੱਟੀਏ, ਤੈਨੂੰ ਆਖਦਾ ਮੁਰੱਬਿਆਂ ਵਾਲਾ। ਹਾਲੇ ਨੀ ਤੂੰ ਗੱਲ ਮੇਰੀ ਸੁਣ ਜੱਟੀਏ, ਤੈਨੂੰ ਆਖਦਾ ਮੁਰੱਬਿਆਂ ਵਾਲਾ। ਸੂਟ ਸਵਾ ਦੇ ਨਹੀਂ ਤਾਂ ਪੇਕੇ ਚਲੀ ਜਾਊਂਗੀ, ਕਰੇਗਾ ਤੂੰ ਮਿੰਨਤਾਂ ਮੈਂ ਮੁੜ ਕੇ ਨਹੀਂ ਆਊਂਗੀ। ਸੂਟ ਸਵਾ ਦੇ ਨਹੀਂ ਤਾਂ ਪੇਕੇ ਚਲੀ ਜਾਊਂਗੀ, ਕਰੇਗਾ ਤੂੰ ਮਿੰਨਤਾਂ ਮੈਂ ਮੁੜ ਕੇ ਨਹੀਂ ਆਊਂਗੀ।
ਸੌ ਦੀ ਤੈਨੂੰ ਇੱਕ ਮੈਂ ਸੁਣਾਵਾਂ ਹਾਣੀਆਂ, ਮੇਰੀ ਗੱਲ ਖੋਪੜੀ ਵਿੱਚ ਪਾ ਲੈ। ਸੌ ਦੀ ਤੈਨੂੰ ਇੱਕ ਮੈਂ ਸੁਣਾਵਾਂ ਹਾਣੀਆਂ, ਮੇਰੀ ਗੱਲ ਖੋਪੜੀ ਵਿੱਚ ਪਾ ਲੈ। ਸੂਟ ਸਵਾ ਦੇ ਜੱਟਾ ਬਰਬਰੀ ਦਾ, ਨਾਲ ਲੈ ਦੇ ਦੁਪੱਟੜਾ ਕਾਲਾ। ਸੂਟ ਸਵਾ ਦੇ ਜੱਟਾ ਬਰਬਰੀ ਦਾ, ਨਾਲ ਲੈ ਦੇ ਦੁਪੱਟੜਾ ਕਾਲਾ। ਕੰਨਾਂ ਨੂੰ ਕਰਾ ਦੇ ਜੱਟਾ ਮੇਰੇ ਵਾਲੀਆਂ, ਇੱਕ ਲੈ ਦੇ ਮੋਤੀਆਂ ਦੀ ਮਾਲਾ। ਕੰਨਾਂ ਨੂੰ ਕਰਾ ਦੇ ਜੱਟਾ ਮੇਰੇ ਵਾਲੀਆਂ, ਇੱਕ ਲੈ ਦੇ ਮੋਤੀਆਂ ਦੀ ਮਾਲਾ। ਦਿਲਾਂ ਦੇ ਆ ਮਹਿਰਮਾ ਤੂੰ ਮੰਨ ਮੇਰੀਆਂ, ਵੇ ਤੂੰ ਮਾਹੀਏ ਮੁਰੱਬਿਆਂ ਵਾਲਾ। ਦਿਲਾਂ ਦੇ ਆ ਮਹਿਰਮਾ ਤੂੰ ਮੰਨ ਮੇਰੀਆਂ, ਵੇ ਤੂੰ ਮਾਹੀਏ ਮੁਰੱਬਿਆਂ ਵਾਲਾ। ਟਿੱਕਾ ਤਾਂ ਲਿਆਵਾਂ ਬਿੱਲੋ ਬਾਗ ਗਲੀ ਚੋਂ, ਜਿਹੜਾ ਲਿਸ਼ਕਾ ਤਾਂ ਮਾਰਦਾ ਏ ਬਾਲਾ। ਟਿੱਕਾ ਤਾਂ ਲਿਆਵਾਂ ਬਿੱਲੋ ਬਾਗ ਗਲੀ ਚੋਂ, ਜਿਹੜਾ ਲਿਸ਼ਕਾ ਤਾਂ ਮਾਰਦਾ ਏ ਬਾਲਾ। ਹਾਲੇ ਨੀ ਤੂੰ ਗੱਲ ਮੇਰੀ ਸੁਣ ਜੱਟੀਏ, ਤੈਨੂੰ ਆਖਦਾ ਮੁਰੱਬਿਆਂ ਵਾਲਾ। ਹਾਲੇ ਨੀ ਤੂੰ ਗੱਲ ਮੇਰੀ ਸੁਣ ਜੱਟੀਏ, ਤੈਨੂੰ ਆਖਦਾ ਮੁਰੱਬਿਆਂ ਵਾਲਾ। ਟਿੱਕਾ ਕਰਾ ਦੇ ਨਹੀਂ ਤੇ ਪੇਕੇ ਚਲੀ ਜਾਊਂਗੀ, ਕਰੇਗਾ ਤੂੰ ਮਿੰਨਤਾਂ ਮੈਂ ਮੁੜ ਕੇ ਨਹੀਂ ਆਊਂਗੀ। ਟਿੱਕਾ ਕਰਵਾ ਦੇ ਨਹੀਂ ਤਾਂ ਪੇਕੇ ਚਲੀ ਜਾਊਂਗੀ, ਕਰੇਗਾ ਤੂੰ ਮਿੰਨਤਾਂ ਮੈਂ ਮੁੜ ਕੇ ਨਹੀਂ ਆਊਂਗੀ। ਸੌ ਦੀ ਤੈਨੂੰ ਇੱਕ ਮੈਂ ਸੁਣਾਵਾਂ ਹਾਣੀਆਂ, ਮੇਰੀ ਗੱਲ ਹਿਰਦੇ ਵਿੱਚ ਪਾ ਲੈ। ਸੌ ਦੀ ਤੈਨੂੰ ਇੱਕ ਮੈਂ ਸੁਣਾਵਾਂ ਹਾਣੀਆਂ, ਮੇਰੀ ਗੱਲ ਹਿਰਦੇ ਵਿੱਚ ਪਾ ਲੈ। ਘੱਗਰਾ ਸਵਾ ਦੇ ਚੰਨਾ ਕਾਲੀ ਸੂਫ਼ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲਾ। ਘੱਗਰਾ ਸਵਾ ਦੇ ਬਿੱਲੋ ਜੱਟਾ ਕਾਲੀ ਸੂਫ਼ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲਾ। ਧੰਨਵਾਦ ਜੀ, ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ। ਗੀਤ ਪਸੰਦ ਆਇਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ।
ਆਪ ਜੀ ਦੀ ਦਾਤ ਦੀ ਤਲਬਦਾਰ, ਆਪ ਜੀ ਦੀ ਪਰਮਜੀਤ ਕੌਰ ਪੰਮੀ।